ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ। nangal bhakra ਮੁੱਖ ਮਾਰਗ ਤੇ ਉਸ ਵਕਤ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਨਾਮੀ ਵਕੀਲ ਦੀ ਕੋਠੀ ਦੇ ਸਾਹਮਣੇ ਬੂਟੇ ਤੇ ਤੇਂਦੂਆ ਦੇਖਿਆ ਗਿਆ, ਜਿਸ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬੂਟੇ ਦੇ ਉੱਤੇ ਰਿਹਾਇਸ਼ੀ ਕਲੋਨੀ ਦੇ ਵਿੱਚ ਤੇਂਦੂਆ ਦੇਖਿਆ ਗਿਆ। ਅਕਸਰ ਇਹ ਤੇਂਦੂਆ ਵਾਰਡ ਨੰਬਰ 1 ਆਰੇ ਵਾਲੀ ਗਲੀ 'ਚ ਪਹਿਲਾਂ ਵੀ ਕਈ ਵਾਰ ਦੇਖਿਆ ਗਿਆ, ਜਿਸ ਨੂੰ ਲੈ ਕੇ ਜੰਗਲੀ ਜੀਵ ਸੁਰੱਖਿਆ ਵਿਭਾਗ ਵੱਲੋਂ ਇਸ ਨੂੰ ਫੜਨ ਦੇ ਯਤਨ ਕਈ ਵਾਰ ਕੀਤੇ ਗਏ ਅਤੇ ਇਸ ਦੀਆਂ ਸੀਸੀਟੀਵੀ ਫੁਟੇਜ ਵੀ ਆਰੇ ਵਾਲੀ ਗਲੀ 'ਚ ਲੱਗੇ ਕੈਮਰਿਆਂ ਵਿੱਚ ਕੈਦ ਹੋਈਆਂ, ਜਿਸ ਤੋਂ ਬਾਅਦ ਕਈ ਵਾਰ wildlife ਵਿਭਾਗ ਦੇ ਅਧਿਕਾਰੀਆਂ ਵੱਲੋਂ ਇਸ ਤੇਂਦੂਏ ਨੂੰ ਫੜਨ ਲਈ ਪਿੰਜਰਾ ਲਗਾਇਆ ਗਿਆ, ਪਰ ਅੱਜ ਤੜਕਸਾਰ ਇਹ ਤੇਂਦੂਆ ਨੰਗਲ ਮੁੱਖ ਮਾਰਗ ਤੇ ਬੂਟੇ ਦੇ ਉੱਤੇ ਬੈਠਾ ਦਿਖਾਈ ਦਿੱਤਾ, ਜਿਸ ਤੋਂ ਬਾਅਦ ਵਾਰਡ ਨੰਬਰ 1 ਦੇ ਲੋਕਾਂ ਦੇ ਵਿੱਚ ਫਿਰ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ। ਇਸ ਤੇਂਦੂਏ ਦੀ ਜਾਣਕਾਰੀ ਮਿਲਦੇ ਹੀ wildlife ਵਿਭਾਗ ਦੇ ਅੰਮ੍ਰਿਤ ਲਾਲ ਮੌਕੇ ਤੇ ਪਹੁੰਚੇ ਅਤੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਇਹ ਤੇਂਦੂਆ ਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬੂਟੇ ਦੇ ਉੱਤੇ ਦਿਖਾਈ ਦੇ ਰਿਹਾ ਇਹ ਤੇਂਦੂਆ ਹੀ ਹੈ, ਜਿਸ ਨੂੰ ਫੜਨ ਵਾਸਤੇ wildlife ਵਿਭਾਗ ਵੱਲੋਂ ਹੁਣ ਜਾਲ ਵਿਛਾ ਕੇ ਇਸ ਨੂੰ ਫੜਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਹੁਣ ਦੇਖਣਾ ਇਹ ਹੋਏਗਾ ਕਿ wildlife ਵਿਭਾਗ ਇਸ ਦੇਖੇ ਗਏ ਤੇਂਦੂਏ ਨੂੰ ਕਿੰਨੀ ਛੇਤੀ ਫੜਨ ਦੇ ਵਿੱਚ ਕਾਮਯਾਬ ਹੁੰਦਾ ਹੈ, ਕਿਉਂਕਿ ਮੌਕੇ ਤੇ ਅੰਮ੍ਰਿਤ ਲਾਲ ਪਹੁੰਚ ਚੁੱਕੇ ਹਨ, ਜਿਨ੍ਹਾਂ ਨੇ ਇਸ ਗੱਲ ਨੂੰ ਲੈ ਕੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਵੀ ਲਿਆਂਦਾ ਹੈ ਕਿ ਤੇਂਦੂਆ ਇਸ ਵਕਤ ਬੂਟੇ ਤੇ ਦਿਖਾਈ ਦੇ ਰਿਹਾ ਹੈ ਬੈਠਾ ਹੋਇਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਤਗੜਾ ਤੇਂਦੂਆ ਬੂਟੇ ਦੇ ਉੱਤੇ ਦਿਖਾਈ ਦੇ ਰਿਹਾ ਹੈ। ਇਸ ਨੂੰ ਲੈ ਕੇ ਵਾਰਡ ਨੰਬਰ 1 ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਇਹ ਤੇਂਦੂਆ ਵਾਰਡ ਨੰਬਰ 1 ਦੀ ਆਰੇ ਵਾਲੀ ਗਲੀ ਵਿੱਚ ਦੇਖਿਆ ਗਿਆ ਹੈ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਹਨ ਅਤੇ ਕਈ ਕੁੱਤਿਆਂ ਨੂੰ ਵੀ ਇਹ ਤੇਂਦੂਆ ਪਹਿਲਾਂ ਸ਼ਿਕਾਰ ਬਣਾ ਚੁੱਕਿਆ ਹੈ। ਹੁਣ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬੂਟੇ ਤੇ ਚੜ੍ਹ ਕੇ ਇਹ ਤੇਂਦੂਆ ਆਰਾਮ ਫਰਮਾ ਰਿਹਾ ਹੈ। wildlife ਵਿਭਾਗ ਦੀ ਟੀਮ ਹੁਣ ਮੌਕੇ ਤੇ ਪਹੁੰਚ ਕੇ ਜਲਦ ਇਸ ਤੇਂਦੂਏ ਨੂੰ ਫੜਨ ਲਈ ਰੈਸਕਿਊ ਆਪਰੇਸ਼ਨ ਸ਼ੁਰੂ ਕਰੇਗੀ, ਜਿਸ ਲਈ ਜਾਲ ਵੀ ਵਿਛਾਇਆ ਜਾ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਹ ਤੇਂਦੂਆ ਬੂਟੇ ਤੇ ਬੈਠਾ ਆਰਾਮ ਫਰਮਾ ਰਿਹਾ ਹੈ।
ਜੰਗਲੀ ਜੀਵ ਸੁਰੱਖਿਆ ਵਿਭਾਗ ਵੱਲੋਂ ਇਸ ਨੂੰ ਫੜਨ ਦੇ ਲਈ ਹੁਣ ਜਾਲ ਵਿਛਾਇਆ ਜਾ ਰਿਹਾ ਹੈ, ਪਰ ਸਥਾਨਕ ਲੋਕ ਵੱਡੀ ਗਿਣਤੀ ਵਿੱਚ ਇੱਥੇ ਇਕੱਠੇ ਹੋਏ ਨਜ਼ਰ ਆ ਰਹੇ ਨੇ ਤੇ wildlife ਵਿਭਾਗ ਵੱਲੋਂ ਹੁਣ ਪੁਲਿਸ ਦੀ ਮਦਦ ਵੀ ਲਈ ਜਾ ਰਹੀ ਹੈ। ਸਥਾਨਕ ਰਿਹਾਇਸ਼ੀ ਕਲੋਨੀ ਦੇ ਵਿੱਚ ਬਿਲਕੁਲ ਕੋਠੀ ਦੇ ਨਾਲ ਲੱਗਦੇ ਬੂਟੇ ਦੇ ਉੱਤੇ ਦੇਖੇ ਗਏ ਇਸ ਤੇਂਦੂਏ ਦੇ ਨਾਲ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। wildlife ਵਿਭਾਗ ਹੁਣ ਕਿੰਨੀ ਛੇਤੀ ਇਸ ਤੇਂਦੂਏ ਦਾ ਰੈਸਕਿਊ ਆਪਰੇਸ਼ਨ ਕਰਕੇ ਕਾਫੀ ਲੰਬੇ ਚਿਰ ਤੋਂ ਨਜ਼ਰ ਆ ਰਹੇ ਇਸ ਸਥਾਨਕ ਕਲੋਨੀ ਦੇ ਵਿੱਚ ਤੇਂਦੂਏ ਦੀ ਦਹਿਸ਼ਤ ਦੇ ਨਾਲ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਜੋ ਬਣਿਆ ਹੋਇਆ ਸੀ, ਉਸ ਨੂੰ ਕਿੰਨੀ ਛੇਤੀ ਦੂਰ ਕਰਦਾ ਹੈ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਤਸਵੀਰਾਂ ਬਹੁਤ ਹੀ ਖੌਫਨਾਕ, ਰਿਹਾਇਸ਼ੀ ਕਲੋਨੀ ਦੇ ਵਿੱਚ ਬਿਲਕੁਲ ਕੋਠੀ ਦੇ ਨਜ਼ਦੀਕ ਇਸ ਤੇਂਦੂਏ ਦੇ ਦੇਖੇ ਜਾਣ ਨਾਲ ਸਥਾਨਕ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ, ਜਿੱਥੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਰਿਹਾਇਸ਼ੀ ਕਲੋਨੀ ਦੇ ਵਿੱਚ ਆਲੀਸ਼ਾਨ ਕੋਠੀ ਦੇ ਸਾਹਮਣੇ ਬਣੇ ਬੂਟੇ ਤੇ, ਲੱਗੇ ਬੂਟੇ ਤੇ ਇਹ ਤੇਂਦੂਆ ਦੇਖੇ ਜਾਣ ਨਾਲ ਇਲਾਕੇ ਦੇ ਵਿੱਚ ਵੱਡੀ ਦਹਿਸ਼ਤ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ, ਜਿੱਥੇ ਅਸੀਂ ਤੁਹਾਨੂੰ ਨੰਗਲ ਦੇ ਵਾਰਡ ਨੰਬਰ 1 ਦੇ ਵਿੱਚ ਬੂਟੇ ਦੇ ਉੱਤੇ ਬੈਠੇ ਇਸ ਤੇਂਦੂਏ ਦੀ ਤਸਵੀਰਾਂ ਦਿਖਾ ਰਹੇ ਹਾਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਤੇ। ਜਿੱਦਾਂ ਹੀ ਇਸ ਗੱਲ ਦੀ ਵੀਡੀਓ ਵਾਇਰਲ ਹੋਈ, ਸਥਾਨਕ ਪੱਤਰਕਾਰਾਂ ਦੇ ਨਾਲ ਨਾਲ wildlife ਵਿਭਾਗ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ ਅਤੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਇਹ ਬੂਟੇ ਤੇ ਬੈਠਾ ਤੇਂਦੂਆ ਹੀ ਹੈ। ਹੁਣ ਦੇਖਣਾ ਇਹ ਹੋਏਗਾ ਕਿ wildlife ਵਿਭਾਗ ਦੀ ਟੀਮ ਕਿੰਨੀ ਛੇਤੀ ਮੌਕੇ ਤੇ ਪਹੁੰਚ ਕੇ ਇਸ ਤੇਂਦੂਏ ਦਾ ਰੈਸਕਿਊ ਆਪਰੇਸ਼ਨ ਕਰਕੇ ਸਥਾਨਕ ਲੋਕਾਂ ਦੇ ਵਿੱਚ ਜੋ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਉਸ ਨੂੰ ਕਿੰਨੀ ਛੇਤੀ ਦੂਰ ਕਰਦੀ ਹੈ। ਤਸਵੀਰਾਂ nangal bhakra ਮੁੱਖ ਮਾਰਗ ਵਾਰਡ ਨੰਬਰ 1 ਦੀਆਂ ਤੁਸੀਂ ਦੇਖ ਰਹੇ ਹੋ, ਜਿੱਥੇ ਇੱਕ ਬੂਟੇ ਤੇ ਬੈਠਾ ਇੱਕ ਤਗੜਾ ਤੇਂਦੂਆ ਦਿਖਾਈ ਦੇ ਰਿਹਾ, ਜਿਸ ਨਾਲ ਸਥਾਨਕ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ। ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ। nangal bhakra ਮੁੱਖ ਮਾਰਗ ਤੇ ਉਸ ਵਕਤ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਨਾਮੀ ਵਕੀਲ ਦੀ ਕੋਠੀ ਦੇ ਸਾਹਮਣੇ ਬੂਟੇ ਤੇ ਤੇਂਦੂਆ ਦੇਖਿਆ ਗਿਆ, ਜਿਸ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬੂਟੇ ਦੇ ਉੱਤੇ ਰਿਹਾਇਸ਼ੀ ਕਲੋਨੀ ਦੇ ਵਿੱਚ ਤੇਂਦੂਆ ਦੇਖਿਆ ਗਿਆ। ਅਕਸਰ ਇਹ ਤੇਂਦੂਆ ਵਾਰਡ ਨੰਬਰ 1 ਆਰੇ ਵਾਲੀ ਗਲੀ 'ਚ ਪਹਿਲਾਂ ਵੀ ਕਈ ਵਾਰ ਦੇਖਿਆ ਗਿਆ, ਜਿਸ ਨੂੰ ਲੈ ਕੇ ਜੰਗਲੀ ਜੀਵ ਸੁਰੱਖਿਆ ਵਿਭਾਗ ਵੱਲੋਂ ਇਸ ਨੂੰ ਫੜਨ ਦੇ ਯਤਨ ਕਈ ਵਾਰ ਕੀਤੇ ਗਏ ਅਤੇ ਇਸ ਦੀਆਂ ਸੀਸੀਟੀਵੀ ਫੁਟੇਜ ਵੀ ਆਰੇ ਵਾਲੀ ਗਲੀ 'ਚ ਲੱਗੇ ਕੈਮਰਿਆਂ ਵਿੱਚ ਕੈਦ ਹੋਈਆਂ, ਜਿਸ ਤੋਂ ਬਾਅਦ ਕਈ ਵਾਰ wildlife ਵਿਭਾਗ ਦੇ ਅਧਿਕਾਰੀਆਂ ਵੱਲੋਂ ਇਸ ਤੇਂਦੂਏ ਨੂੰ ਫੜਨ ਲਈ ਪਿੰਜਰਾ ਲਗਾਇਆ ਗਿਆ, ਪਰ ਅੱਜ ਤੜਕਸਾਰ ਇਹ ਤੇਂਦੂਆ ਨੰਗਲ ਮੁੱਖ ਮਾਰਗ ਤੇ ਬੂਟੇ ਦੇ ਉੱਤੇ ਬੈਠਾ ਦਿਖਾਈ ਦਿੱਤਾ, ਜਿਸ ਤੋਂ ਬਾਅਦ ਵਾਰਡ ਨੰਬਰ 1 ਦੇ ਲੋਕਾਂ ਦੇ ਵਿੱਚ ਫਿਰ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ। ਇਸ ਤੇਂਦੂਏ ਦੀ ਜਾਣਕਾਰੀ ਮਿਲਦੇ ਹੀ wildlife ਵਿਭਾਗ ਦੇ ਅੰਮ੍ਰਿਤ ਲਾਲ ਮੌਕੇ ਤੇ ਪਹੁੰਚੇ ਅਤੇ ਇਸ ਗੱਲ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਹੁਣ ਦੇਖਣਾ ਇਹ ਹੋਏਗਾ ਕਿ wildlife ਵਿਭਾਗ ਇਸ ਦੇਖੇ ਗਏ ਤੇਂਦੂਏ ਨੂੰ ਕਿੰਨੀ ਛੇਤੀ ਫੜਨ ਦੇ ਵਿੱਚ ਕਾਮਯਾਬ ਹੁੰਦਾ ਹੈ, ਕਿਉਂਕਿ ਮੌਕੇ ਤੇ ਅੰਮ੍ਰਿਤ ਲਾਲ ਪਹੁੰਚ ਚੁੱਕੇ ਹਨ, ਜਿਨ੍ਹਾਂ ਨੇ ਇਸ ਗੱਲ ਨੂੰ ਲੈ ਕੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਵੀ ਲਿਆਂਦਾ ਹੈ ਕਿ ਤੇਂਦੂਆ ਇਸ ਵਕਤ ਬੂਟੇ ਤੇ ਦਿਖਾਈ ਦੇ ਰਿਹਾ ਹੈ ਬੈਠਾ ਹੋਇਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਤਗੜਾ ਤੇਂਦੂਆ ਬੂਟੇ ਦੇ ਉੱਤੇ ਦਿਖਾਈ ਦੇ ਰਿਹਾ ਹੈ। ਇਸ ਨੂੰ ਲੈ ਕੇ ਵਾਰਡ ਨੰਬਰ 1 ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਇਹ ਤੇਂਦੂਆ ਵਾਰਡ ਨੰਬਰ 1 ਦੀ ਆਰੇ ਵਾਲੀ ਗਲੀ ਵਿੱਚ ਦੇਖਿਆ ਗਿਆ ਹੈ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਹਨ ਅਤੇ ਕਈ ਕੁੱਤਿਆਂ ਨੂੰ ਵੀ ਇਹ ਤੇਂਦੂਆ ਪਹਿਲਾਂ ਸ਼ਿਕਾਰ ਬਣਾ ਚੁੱਕਿਆ ਹੈ। ਹੁਣ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬੂਟੇ ਤੇ ਚੜ੍ਹ ਕੇ ਇਹ ਤੇਂਦੂਆ ਆਰਾਮ ਫਰਮਾ ਰਿਹਾ ਹੈ। wildlife ਵਿਭਾਗ ਦੀ ਟੀਮ ਹੁਣ ਮੌਕੇ ਤੇ ਪਹੁੰਚ ਕੇ ਜਲਦ ਇਸ ਤੇਂਦੂਏ ਨੂੰ ਫੜਨ ਲਈ ਰੈਸਕਿਊ ਆਪਰੇਸ਼ਨ ਸ਼ੁਰੂ ਕਰੇਗੀ, ਜਿਸ ਲਈ ਜਾਲ ਵੀ ਵਿਛਾਇਆ ਜਾ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਹ ਤੇਂਦੂਆ ਬੂਟੇ ਤੇ ਬੈਠਾ ਆਰਾਮ ਫਰਮਾ ਰਿਹਾ ਹੈ। ਜੰਗਲੀ ਜੀਵ ਸੁਰੱਖਿਆ ਵਿਭਾਗ ਵੱਲੋਂ ਇਸ ਨੂੰ ਫੜਨ ਦੇ ਲਈ ਹੁਣ ਜਾਲ ਵਿਛਾਇਆ ਜਾ ਰਿਹਾ ਹੈ, ਪਰ ਸਥਾਨਕ ਲੋਕ ਵੱਡੀ ਗਿਣਤੀ ਵਿੱਚ ਇੱਥੇ ਇਕੱਠੇ ਹੋਏ ਨਜ਼ਰ ਆ ਰਹੇ ਨੇ ਤੇ wildlife ਵਿਭਾਗ ਵੱਲੋਂ ਹੁਣ ਪੁਲਿਸ ਦੀ ਮਦਦ ਵੀ ਲਈ ਜਾ ਰਹੀ ਹੈ। ਸਥਾਨਕ ਰਿਹਾਇਸ਼ੀ ਕਲੋਨੀ ਦੇ ਵਿੱਚ ਬਿਲਕੁਲ ਕੋਠੀ ਦੇ ਨਾਲ ਲੱਗਦੇ ਬੂਟੇ ਦੇ ਉੱਤੇ ਦੇਖੇ ਗਏ ਇਸ ਤੇਂਦੂਏ ਦੇ ਨਾਲ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ।
wildlife ਵਿਭਾਗ ਹੁਣ ਕਿੰਨੀ ਛੇਤੀ ਇਸ ਤੇਂਦੂਏ ਦਾ ਰੈਸਕਿਊ ਆਪਰੇਸ਼ਨ ਕਰਕੇ ਕਾਫੀ ਲੰਬੇ ਚਿਰ ਤੋਂ ਨਜ਼ਰ ਆ ਰਹੇ ਇਸ ਸਥਾਨਕ ਕਲੋਨੀ ਦੇ ਵਿੱਚ ਤੇਂਦੂਏ ਦੀ ਦਹਿਸ਼ਤ ਦੇ ਨਾਲ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਜੋ ਬਣਿਆ ਹੋਇਆ ਸੀ, ਉਸ ਨੂੰ ਕਿੰਨੀ ਛੇਤੀ ਦੂਰ ਕਰਦਾ ਹੈ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਤਸਵੀਰਾਂ ਬਹੁਤ ਹੀ ਖੌਫਨਾਕ, ਰਿਹਾਇਸ਼ੀ ਕਲੋਨੀ ਦੇ ਵਿੱਚ ਬਿਲਕੁਲ ਕੋਠੀ ਦੇ ਨਜ਼ਦੀਕ ਇਸ ਤੇਂਦੂਏ ਦੇ ਦੇਖੇ ਜਾਣ ਨਾਲ ਸਥਾਨਕ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ, ਜਿੱਥੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਰਿਹਾਇਸ਼ੀ ਕਲੋਨੀ ਦੇ ਵਿੱਚ ਆਲੀਸ਼ਾਨ ਕੋਠੀ ਦੇ ਸਾਹਮਣੇ ਬਣੇ ਬੂਟੇ ਤੇ, ਲੱਗੇ ਬੂਟੇ ਤੇ ਇਹ ਤੇਂਦੂਆ ਦੇਖੇ ਜਾਣ ਨਾਲ ਇਲਾਕੇ ਦੇ ਵਿੱਚ ਵੱਡੀ ਦਹਿਸ਼ਤ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ, ਜਿੱਥੇ ਅਸੀਂ ਤੁਹਾਨੂੰ ਨੰਗਲ ਦੇ ਵਾਰਡ ਨੰਬਰ 1 ਦੇ ਵਿੱਚ ਬੂਟੇ ਦੇ ਉੱਤੇ ਬੈਠੇ ਇਸ ਤੇਂਦੂਏ ਦੀ ਤਸਵੀਰਾਂ ਦਿਖਾ ਰਹੇ ਹਾਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਤੇ। ਜਿੱਦਾਂ ਹੀ ਇਸ ਗੱਲ ਦੀ ਵੀਡੀਓ ਵਾਇਰਲ ਹੋਈ, ਸਥਾਨਕ ਪੱਤਰਕਾਰਾਂ ਦੇ ਨਾਲ ਨਾਲ wildlife ਵਿਭਾਗ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ ਅਤੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਇਹ ਬੂਟੇ ਤੇ ਬੈਠਾ ਤੇਂਦੂਆ ਹੀ ਹੈ। ਹੁਣ ਦੇਖਣਾ ਇਹ ਹੋਏਗਾ ਕਿ wildlife ਵਿਭਾਗ ਦੀ ਟੀਮ ਕਿੰਨੀ ਛੇਤੀ ਮੌਕੇ ਤੇ ਪਹੁੰਚ ਕੇ ਇਸ ਤੇਂਦੂਏ ਦਾ ਰੈਸਕਿਊ ਆਪਰੇਸ਼ਨ ਕਰਕੇ ਸਥਾਨਕ ਲੋਕਾਂ ਦੇ ਵਿੱਚ ਜੋ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਉਸ ਨੂੰ ਕਿੰਨੀ ਛੇਤੀ ਦੂਰ ਕਰਦੀ ਹੈ। ਤਸਵੀਰਾਂ ਨੰਗਲ ਭਾਖੜਾ ਮੁੱਖ ਮਾਰਗ ਵਾਰਡ ਨੰਬਰ 1 ਦੀਆਂ ਤੁਸੀਂ ਦੇਖ ਰਹੇ ਹੋ, ਜਿੱਥੇ ਇੱਕ ਬੂਟੇ ਤੇ ਬੈਠਾ ਇੱਕ ਤਗੜਾ ਤੇਂਦੂਆ ਦਿਖਾਈ ਦੇ ਰਿਹਾ ਹੈ, ਜਿਸ ਨਾਲ ਸਥਾਨਕ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ।